ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਇਸ ਨਵੀਂ ਅਪਡੇਟ ਦੇ ਵਿੱਚ। ਬਹੁਤ ਹੀ ਇੰਪੋਰਟੈਂਟ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਇਹ ਜਿਹੜੀ ਵੈਕੈਂਸੀ ਹੈ, ਪੰਜਾਬ ਦੇ ਵਿੱਚ ਆਈ ਨਵੀਂ ਵੈਕੈਂਸੀ ਹੈ, ਜਿਹਦੇ ਵਿੱਚ ਪੰਜਾਬ ਸਿਹਤ ਵਿਭਾਗ ਦੇ ਵੱਲੋਂ ਪੋਸਟਾਂ ਆਊਟ ਕੀਤੀਆਂ ਗਈਆਂ ਹਨ। ਜੇ ਗੱਲ ਕਰੀਏ ਇਹਦੀ ਪੋਸਟਾਂ ਦੀ, ਤੇ ਇਹ ਇਹਨਾਂ ਦੀ ਵੈਬਸਾਈਟ ਹੈ। ਜੇਕਰ ਤੁਸੀਂ ਕੋਈ ਵੀ ਇੱਥੇ ਜਾ ਕੇ ਇਨਫੋਰਮੇਸ਼ਨ ਚੈੱਕ ਕਰਨਾ ਚਾਹੁੰਦੇ ਹੋ ਤਾਂ ਤਾਂ ਵੀ ਕਰ ਸਕਦੇ ਹੋ। ਇਹਦੀ ਕਲੋਜ਼ਿੰਗ ਡੇਟ ਦਿੱਤੀ ਗਈ ਹੈ ਕਿ 25 ਅਗਸਤ ਦੀ ਲਾਸਟ ਡੇਟ ਹੈਗੀ ਹੈ। ਓਪਨਿੰਗ ਆਲਰੇਡੀ ਇਹਦੀ ਹੋ ਚੁੱਕੀ ਹੈ, ਠੀਕ ਹੈ। ਤਾਂ ਤੁਸੀਂ ਇਸ ਨੂੰ ਫਿਲ ਆਊਟ ਜਲਦੀ ਤੋਂ ਜਲਦੀ ਕਰ ਸਕਦੇ ਹੋ। ਇਹ ਹੈ ਜੀ ਜਿਹੜੀ ਭਰਤੀ ਹੈ, ਅਖਿਲ ਭਾਰਤੀ ਆਯੁਰਵਿਗਿਆਨ ਸੰਸਥਾ ਬਠਿੰਡਾ ਦੇ ਵੱਲੋਂ ਆਊਟ ਕੀਤੀ ਗਈ ਹੈ ਵੈਕੈਂਸੀਆਂ ਹਨ, ਜਿਹਦੇ ਵਿੱਚ ਤੁਸੀਂ ਇਸ ਵੈਕੈਂਸੀ ਨੂੰ ਦੇਖੋਗੇ ਕਿ ਇਹ ਦੇ ਵਿੱਚ ਜਿਹੜੀ ਪ੍ਰੋਫੈਸਰ ਦੀ ਹੈ, ਟੋਟਲ ਜਿਹੜੀ ਵੈਕੈਂਸੀਆਂ 20 ਇਹਦੇ ਵਿੱਚ ਦਿੱਤੀਆਂ ਗਈਆਂ ਹਨ। ਇਹਨਾਂ ਦੀ ਸਾਰੀ ਵੰਡ ਕੀਤੀ ਗਈ ਹੈ ਤੇ ਤੁਸੀਂ ਜੇਕਰ ਵੀਡੀਓ ਨੂੰ ਰੋਕ ਕੇ ਸਕਰੀਨਸ਼ਾਟ ਲੈਣਾ ਚਾਹੁੰਦੇ ਹੋ ਤਾਂ ਤਾਂ ਵੀ ਤੁਸੀਂ ਲੈ ਸਕਦੇ ਹੋ, ਠੀਕ ਹੈ। ਨੈਕਸਟ ਹੈ ਜੀ ਇਹਦੇ ਵਿੱਚ ਐਡੀਸ਼ਨਲ ਪ੍ਰੋਫੈਸਰ ਦੀ, ਉਹਦੇ ਵਿੱਚ 6 ਪੋਸਟਾਂ ਹਨ। ਜੇ ਤੁਸੀਂ ਇਹਦੇ ਲਈ ਅਪਲਾਈ ਕਰਨਾ ਚਾਹੁੰਦੇ ਹੋ ਤਾਂ ਵੀ ਕਰ ਸਕਦੇ ਹੋ। ਇਹ ਇੱਥੇ ਵੰਡ ਕੀਤੀ ਗਈ ਹੈ ਤੇ ਤੁਸੀਂ ਆਪਣੀ ਕੈਟਾਗਰੀ ਦੇਖ ਕੇ ਤਾਂ ਵੀ ਫਿਲ ਆਊਟ ਕਰ ਸਕਦੇ ਹੋ। ਜੇ ਤੁਸੀਂ ਓਪਨ ਦੇ ਕੈਟਾਗਰੀ ਦੇ ਵਿੱਚ, ਜਿੱਥੇ UR ਲਿਖਿਆ ਹੈ, ਇਹ ਓਪਨ ਕੈਟਾਗਰੀ ਹੈਗੀ ਹੈ ਤੇ ਇਹਦੇ ਵਿੱਚ ਕਰਨਾ ਚਾਹੁੰਦੇ ਹੋ ਤਾਂ ਤਾਂ ਵੀ ਤੁਸੀਂ ਕਰ ਸਕਦੇ ਹੋ, ਠੀਕ ਹੈ। ਇਹਦੇ 'ਚ ਨਿਊਰੋਲੋਜੀ ਹੋ ਗਈ, ਸਰਜਰੀਕਲ ਵਗੈਰਾ ਆ ਗਈ, ਤੇ ਜਿਹੜੀ ਵੀ ਤੁਸੀਂ ਵੈਕੈਂਸੀ ਫਿਲ ਆਊਟ ਕਰਨਾ ਚਾਹੁੰਦੇ ਹੋ ਤਾਂ ਕਰ ਸਕਦੇ ਹੋ। ਨੈਕਸਟ ਹੈ ਜੀ, ਤੀਜੀ ਵੈਕੈਂਸੀ ਹੈ ਐਸੋਸੀਏਟ ਪ੍ਰੋਫੈਸਰ ਦੀ, ਇਹਦੀ 17 ਟੋਟਲ ਵੈਕੈਂਸੀਆਂ ਆਊਟ ਕੀਤੀਆਂ ਗਈਆਂ ਹਨ। ਨੈਕਸਟ ਹੈ ਜੀ ਅਸਿਸਟੈਂਟ ਪ੍ਰੋਫੈਸਰ ਦੀ। ਜਿਵੇਂ ਤੁਸੀਂ ਦੇਖਿਆ ਕਿ ਇਹਦੇ 'ਚ ਚਾਰ ਤਰ੍ਹਾਂ ਦੀ ਵੈਕੈਂਸੀਆਂ ਆਊਟ ਕੀਤੀਆਂ ਗਈਆਂ ਹਨ, ਠੀਕ ਹੈ। ਤੇ ਇਹ ਇਹਨਾਂ ਦੀ ਵੰਡ ਵੀ ਤੁਸੀਂ ਆਲਰੇਡੀ ਦੇਖ ਚੁੱਕੇ ਹੋ। ਤੇ ਜੇਕਰ ਇਹਨਾਂ ਦੀ ਆਪਾਂ ਗੱਲ ਕਰੀਏ ਐਲੀਜੀਬਿਲਟੀ ਕ੍ਰਾਈਟੇਰੀਆ ਦੀ, ਤਾਂ ਤੁਸੀਂ ਇੱਥੇ ਵੀਡੀਓ ਨੂੰ ਰੋਕ ਕੇ ਜਿਹੜਾ ਐਕਸਪੀਰੀਅੰਸ ਦੀ ਮੰਗ ਕੀਤੀ ਗਈ ਹੈ, ਉਹ ਐਕਸਪੀਰੀਅੰਸ ਵੀ ਦੇਖ ਸਕਦੇ ਹੋ। ਬਾਕੀ ਇਹਨਾਂ ਨੇ ਮੁੱਕਦੀ ਗੱਲ ਜੀ ਵੀ ਇੱਕ ਦੱਸੀ ਗਈ ਹੈ ਲਾਸਟ ਦੇ ਵਿੱਚ ਕਿ ਉਹ ਕੈਂਡੀਡੇਟ ਕੋਲੋਂ ਕੀ ਹੋਣਾ ਚਾਹੀਦਾ ਹੈ। ਐਸੈਂਸ਼ੀਅਲ ਐਲੀਜੀਬਿਲਟੀ ਇੱਥੇ ਦੱਸੀ ਗਈ ਕਿ ਉਹਨਾਂ ਕੋਲ ਮਾਸਟਰਸ ਹੋਣੀ ਚਾਹੀਦੀ ਹੈ, ਠੀਕ ਹੈ। ਕੋਈ ਵੀ ਮਾਸਟਰ ਡਿਗਰੀ ਹੋਣੀ ਚਾਹੀਦੀ ਹੈ ਤਾਂ ਉਹ ਕੈਂਡੀਡੇਟ ਅਪਲਾਈ ਕਰ ਸਕਦੇ ਹਨ। ਜਿਵੇਂ ਉਹਨਾਂ ਕੋਲ MSc ਹੋਣੀ ਚਾਹੀਦੀ ਹੈ ਜਾਂ ਉਹਨਾਂ ਕੋਲ PhD ਹੋਵੇ, ਕੰਪਲੀਟ ਹੋਵੇ, ਉਹ ਵੀ ਸਬਜੈਕਟ ਦਿੱਤਾ ਗਿਆ ਹੈ, ਇੰਡੀਆ ਯੂਨੀਵਰਸਿਟੀ ਤੋਂ ਹੋਵੇ ਤਾਂ ਉਹ ਕੈਂਡੀਡੇਟ ਅਪਲਾਈ ਕਰ ਸਕਦਾ ਹੈ, ਠੀਕ ਹੈ। ਇੰਡੀਆ ਦਾ ਕੈਂਡੀਡੇਟ ਹੋਵੇ, ਉਹੀ ਸਿਰਫ ਇਹਦੇ ਲਈ ਐਲੀਜੀਬਲ ਹੋਏਗਾ। ਬਾਕੀ ਇਹਦੇ 'ਚ ਇਹ ਹੈ ਕਿ ਪੰਜਾਬ ਤੋਂ ਇਲਾਵਾ ਕੋਈ ਵੀ ਕੈਂਡੀਡੇਟ ਹੈਗਾ ਹੈ, ਚਾਹੇ ਕਿਸੇ ਵੀ ਸਟੇਟ ਨਾਲ ਸੰਬੰਧ ਰੱਖਦਾ, ਉਹ ਕੈਂਡੀਡੇਟ ਅਪਲਾਈ ਕਰ ਸਕਦਾ ਹੈ। ਐਕਸਪੀਰੀਅੰਸ ਦਿੱਤਾ ਗਿਆ ਹੈ ਕਿ ਟੀਚਿੰਗ ਐਂਡ ਔਰ ਰਿਸਰਚ ਐਕਸਪੀਰੀਅੰਸ ਉਹਨਾਂ ਦੇ ਕੋਲ ਹੋਣਾ ਚਾਹੀਦਾ ਹੈ, ਠੀਕ ਹੈ। ਤੇ ਇੱਥੇ ਨੈਕਸਟ ਗੱਲ ਦਿੱਤੀ ਗਈ ਹੈ ਕਿ ਅਦਰ ਉਹਨਾਂ ਦਿੱਤਾ ਗਿਆ 14 ਸਾਲ ਦਾ ਪੋਸਟ, ਜੇਕਰ ਪੋਸਟ ਪ੍ਰੋਫੈਸਰ ਦੇ ਲਈ ਕਰਨਾ ਚਾਹੁੰਦੇ ਹੋ ਜਾਂ 10 ਸਾਲ ਹੈਗਾ ਉਹਨਾਂ ਕੋਲ ਐਡੀਸ਼ਨਲ ਪ੍ਰੋਫੈਸਰ ਦੇ ਲਈ। ਇਸ ਤਰ੍ਹਾਂ ਉਹਨਾਂ ਨੇ ਇਸ ਤਰ੍ਹਾਂ ਐਕਸਪੀਰੀਅੰਸ ਮੰਗਿਆ ਗਿਆ। ਚਾਰ ਤੋਂ ਟੋਟਲ ਚਾਰ ਤਰ੍ਹਾਂ ਦੀ ਵੈਕੈਂਸੀਆਂ ਨੇ, ਚਾਰਾਂ ਦੇ ਲਈ ਅਲੱਗ-ਅਲੱਗ ਤਰ੍ਹਾਂ ਦਾ ਉਹਨਾਂ ਨੇ ਐਕਸਪੀਰੀਅੰਸ ਦੀ ਮੰਗ ਕੀਤੀ ਹੈ। ਪੇ ਸਕੇਲ ਦਿੱਤੀ ਗਈ ਹੈ ਤੇ ਰੋਕ ਕੇ ਵੀਡੀਓ ਨੂੰ ਦੇਖ ਸਕਦੇ ਹੋ। ਹਰੇਕ ਦੇ ਵਿੱਚ ਬਹੁਤ ਹੀ ਅੱਛੀ ਖਾਸੀ ਪੇ ਹੈ, ਜਿੰਨੇ ਕਹਿ ਸਕਦੇ 1 ਲੱਖ ਤੋਂ ਉੱਤੇ ਹੈ, 1,68,900 ਪ੍ਰੋਫੈਸਰ ਦੀ ਹੈਗੀ ਹੈ। ਤੇ ਇਸ ਤਰ੍ਹਾਂ ਸੀਰੀਜ਼ ਵਾਈਜ਼ ਤੁਸੀਂ ਤਿੰਨ ਜਿਹੜੀ ਚਾਰੇ ਵੈਕੈਂਸੀਆਂ ਹਨ, ਚਾਰਾਂ ਨੂੰ ਹੀ ਦੇਖ ਸਕਦੇ ਹੋ। ਬਾਕੀ ਜੇਕਰ ਤੁਸੀਂ ਹੋਰ ਵੀ ਡਿਟੇਲ ਚੈੱਕ ਕਰਨਾ ਚਾਹੁੰਦੇ ਹੋ ਤਾਂ ਇਹਨਾਂ ਦੀ ਵੈਬਸਾਈਟ ਹੈ, ਤੇ ਤੁਸੀਂ ਇੱਥੇ ਜਾ ਕੇ ਵਿਜ਼ਿਟ ਕਰਕੇ ਸਾਰੀ ਜਾਣਕਾਰੀ ਚੰਗੀ ਤੋਂ ਚੰਗੀ ਦੇਖ ਸਕਦੇ ਹੋ, ਖੁਦ ਫੋਰਮ ਨੂੰ ਅਪਲਾਈ ਕਰ ਸਕਦੇ ਹੋ, ਕਿਉਂਕਿ ਇਹਦੇ ਵਿੱਚ ਜੇਕਰ ਤੁਸੀਂ ਅਪਲਾਈ ਕਰੋਗੇ, ਉਹਦੇ ਲਈ ਵੀ ਤੁਹਾਨੂੰ ਫੀਸ ਲੱਗੇਗੀ 1100 ਤੱਕ।
ਦੀ ਫੀਸ ਦੀ ਮੰਗ ਕੀਤੀ ਗਈ ਹੈ ਜਨਰਲ ਕੈਟਾਗਰੀ ਲਈ, ਅਦਰ ਕੈਟਾਗਰੀ ਦੇ ਲਈ ਛੋਟ ਹੈਗੀ ਹੈ ਕੁਝ, ਠੀਕ ਹੈ। ਸੋ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰ ਦੇਣਾ। ਲਾਸਟ ਦੀ 25 ਡੇਟ ਹੈਗੀ ਹੈ, ਤਾਂ ਤੁਸੀਂ 25 ਤੋਂ ਪਹਿਲਾਂ ਪਹਿਲਾਂ ਇਹਦੇ ਲਈ ਫਿਲ ਆਊਟ ਕਰ ਦਿਓ।